ਸਵਾਗਤ ਹੈ ਦੋਸਤੋ ਆਪਣੇ ਇਸ ਵੀਡੀਓ ਦੇ ਵਿੱਚ ਤੇ ਆਪਣੇ ਚੈਨਲ PB053630 ਤੇ। ਅੱਜ ਆਪਾਂ ਤੁਹਾਡੇ ਵਾਸਤੇ sale ਦੇ ਲਈ ਟਰੈਕਟਰ ਲੈ ਕੇ ਆਏ ਹਾਂ, newholland 3630 super 2017 model. Tractor ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇਵਾਂਗੇ, ਜਿਵੇਂ ਕਿ ਟਰੈਕਟਰ ਦਾ ਮਾਡਲ, ਰੇਟ, ਏਰੀਆ, ਵੀਰ ਦਾ ਫੋਨ ਨੰਬਰ। ਇਸ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਪੂਰਾ ਦੇਖ ਕੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਅਤੇ ਕਮੈਂਟ ਕਰਨਾ ਨਾ ਭੁੱਲਣਾ। ਨਾਲ ਹੀ ਬੈਲ ਵਾਲਾ ਬਟਨ ਦਬਾ ਲੈਣਾ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜਿਵੇਂ ਕਿ ਗੱਲ ਕਰੀਏ ਟਰੈਕਟਰ ਦੀ, ਇਹ ਟਰੈਕਟਰ ਹੈ ਜੀ newholland 3630 super, 2017 model tractor ਹੈ ਜੀ। ਇਹ ਸਾਰਾ ਓਰੀਜਨਲ ਟਰੈਕਟਰ ਆ, ਘੋੜਾ ਬੰਪਰ ਲੱਗਾ ਹੋਇਆ, ਬਹੁਤ ਹੀ ਚੰਗੀ ਹਾਲਤ ਦੇ ਵਿੱਚ ਟਰੈਕਟਰ ਆ, ਬਿਲਕੁਲ ਨਵਾਂ, ਕਿਤੋਂ ਰੰਗ ਪੇਂਟ ਨਹੀਂ ਹੋਇਆ, ਸਾਰਾ ਓਰੀਜਨਲ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਵੀਰ ਵੱਲੋਂ। ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਟਰੈਕਟਰ ਪਿਆ ਤੇ ਚੱਲਿਆ ਬਹੁਤ ਘੱਟ ਆ। ਜੇ ਆਪਾਂ ਗੱਲ ਕਰੀਏ, ਇਹ ਚੱਲਿਆ ਸਾਰਾ ਜੀ 1600 ਤੇ 64 ਘੰਟੇ। ਦੇਖ ਸਕਦੇ ਹੋ ਜੀ, 1600 ਤੇ 64 ਘੰਟੇ ਟਰੈਕਟਰ ਚੱਲਿਆ, ਬਹੁਤ ਹੀ ਚੰਗੀ ਹਾਲਤ ਵਿੱਚ ਆ ਟਰੈਕਟਰ ਇਹ। ਟਾਇਰਾਂ ਦੀ ਗੱਲ ਕਰੀਏ ਤਾਂ ਇਹ 80% ਟਾਇਰ ਆ ਜੀ, ਚਾਰੇ ਟਾਇਰ ਗੁੱਡੀਅਰ ਦੇ। ਬੈਕ ਸਾਈਡ ਤੇ ਪਿੱਛੋਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਟਰੈਕਟਰ ਸਾਫ਼ ਪਿਆ। ਹੁੱਕ ਵਗੈਰਾ ਦਾ ਡਬਲ ਡਿਸਟ੍ਰੀਬਿਊਟਰ ਹੈ ਜੀ। ਮਗਰਾੜਾਂ ਦੇ ਸਾਈਡਾਂ ਤੋਂ, ਛੱਤਾਂ ਤੋਂ ਬਿਲਕੁਲ ਸਾਫ਼ ਹੈ, ਸੰਗਲਾਂ ਤੋਂ ਵੀ ਹਾਲੇ ਤੱਕ ਰੰਗ ਨਹੀਂ ਉਤਰਿਆ ਹੋਇਆ। ਦੇਖ ਸਕਦੇ ਹੋ, ਬਹੁਤ ਹੀ ਚੰਗੀ ਹਾਲਤ ਵਿੱਚ ਆ। ਲਿੰਕਾਂ ਵਗੈਰਾ ਤੋਂ ਵੀ ਰੰਗ ਠੀਕ ਪਿਆ ਜੀ। ਦੇਖੋ ਜੀ, ਗੇਅਰ ਕੋਲੋਂ ਚੈੱਕ ਕਰੋ, ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਸ਼ੋ ਵਗੈਰਾ ਤੇ ਰੰਗ ਬਿਲਕੁਲ ਸਾਫ਼ ਆ, ਕਿਤੋਂ ਵੀ ਹਾਲੇ ਤੱਕ ਚਾਬੀ ਪਾਨਾ ਵੀ ਨਹੀਂ ਲੱਗਾ ਹੋਇਆ। ਇੰਜਨ ਤੋਂ ਦੇਖ ਸਕਦੇ ਹੋ, ਬਿਲਕੁਲ ਚੰਗੀ ਕੰਡੀਸ਼ਨ ਦੇ ਵਿੱਚ, ਬਹੁਤ ਵਧੀਆ ਟਰੈਕਟਰ ਹੈ। ਨਵੀਂ ਬੈਟਰੀ ਆ। ਜੇ ਗੱਲ ਕਰੀਏ, 2017 ਮਾਡਲ ਆ, super top model, 3 speed reverse PTO, ਘੋੜਾ ਬੰਪਰ ਲੱਗਾ ਹੋਇਆ। ਜਿਹੜੀ ਅਸੈਸਰੀ ਹੈ ਵੀਰ ਵੱਲੋਂ ਨਾਲ ਹੀ ਦਿੱਤੀ ਜਾਵੇਗੀ। ਹੈਡਲਾਈਟ ਵਗੈਰਾ ਬਿਲਕੁਲ ਸਾਫ਼ ਪਈ ਹੈ। ਜੇ ਗੱਲ ਕਰੀਏ ਟਰੈਕਟਰ ਦੀ, ਇਹ ਟਰੈਕਟਰ ਖੜਾ ਜੀ ਤਲਵੰਡੀ ਭਾਈ ਏਰੀਏ ਦੇ ਵਿੱਚ। ਵੀਰ ਦਾ ਮੋਬਾਈਲ ਨੰਬਰ ਆ 9814931257। ਰੇਟ ਆ ਜੀ ਇਸ ਦਾ 5,65,000, ਮੌਕੇ ਤੇ ਮਾਣ ਤਾਨ ਹੋ ਜਾਏਗਾ।